ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ। ਅੱਜ ਕਲਾਸ ਨੰਬਰ 3 ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਾਮਨਵੈਲਥ ਗੇਮਸ। ਕਾਮਨਵੈਲਥ ਗੇਮਸ ਕਦੋਂ ਸਟਾਰਟ ਹੋਈਆਂ ਤੇ ਇਹਦੇ ਵਿੱਚ ਕਿੰਨੇ ਮੈਡਲ ਆਏ, ਕਿਹੜੇ ਦੇਸ਼ ਦੇ ਕਿੰਨੇ ਮੈਡਲ ਆਏ ਤੇ ਕਿੱਥੇ ਕਿੱਥੇ ਪਲੇ ਹੋਈਆਂ, ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ। ਚਲੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਟਾਰਟ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਕਾਮਨਵੈਲਥ ਗੇਮਾਂ ਕਿਹੜੇ ਸੰਨ ਵਿੱਚ ਸ਼ੁਰੂ ਹੋਈਆਂ? ਕਾਮਨਵੈਲਥ ਗੇਮਾਂ ਕਿਹੜੇ ਸੰਨ ਵਿੱਚ ਸ਼ੁਰੂ ਹੋਈਆਂ? ਕਾਮਨਵੈਲਥ ਗੇਮਾਂ 1930 ਵਿੱਚ ਸ਼ੁਰੂ ਹੋਈਆਂ। ਕਾਮਨਵੈਲਥ ਗੇਮਸ ਕਿਹੜੇ ਸੰਨ ਵਿੱਚ ਸ਼ੁਰੂ ਹੋਈਆਂ? 1930 ਵਿੱਚ। ਇਹ ਕਿੱਥੇ ਸ਼ੁਰੂ ਹੋਈਆਂ? ਹਿਮਟਨ ਕੈਨੇਡਾ ਵਿੱਚ ਇੱਕ ਸ਼ਹਿਰ, ਕੈਨੇਡਾ ਦਾ ਇੱਕ ਸ਼ਹਿਰ ਹੈ, ਉੱਥੇ ਸ਼ੁਰੂ ਹੋਈਆਂ। ਇਹ ਵੀ ਕੁਐਸਚਨ ਬਣਦਾ, ਕਹਿੰਦਾ ਕਾਮਨਵੈਲਥ ਗੇਮਸ ਕਦੋਂ ਸ਼ੁਰੂ ਹੋਈਆਂ? ਕਾਮਨਵੈਲਥ ਕਦੋਂ ਸ਼ੁਰੂ ਹੋਈਆਂ, ਕਿਹੜੇ ਦੇਸ਼ ਵਿੱਚ ਹੋਈਆਂ? ਤਾਂ ਤੁਹਾਡਾ ਆਨਸਰ ਕੀ ਹੋਵੇਗਾ? ਕਾਮਨਵੈਲਥ ਗੇਮਸ 1930 ਵਿੱਚ ਸ਼ੁਰੂ ਹੋਈਆਂ, ਹਿਮਟਨ ਕੈਨੇਡਾ ਵਿੱਚ ਸ਼ੁਰੂ ਹੋਈਆਂ। ਇਹ 16 ਅਗਸਤ ਤੋਂ 23 ਅਗਸਤ ਤੱਕ ਸ਼ੁਰੂ ਹੋਈਆਂ, ਮਤਲਬ ਚੱਲੀਆਂ 16 ਅਗਸਤ, 23 ਅਗਸਤ 1930, ਠੀਕ ਹੈ। ਯਾਨੀ ਕਿ ਟੋਟਲ 7 ਦਿਨ, 7 ਦਿਨ ਗੇਮਾਂ ਚੱਲੀਆਂ ਟੋਟਲ 1930 ਵਿੱਚ। ਕਾਮਨਵੈਲਥ ਗੇਮਸ ਵਿੱਚ ਇਵੈਂਟ ਕਿੰਨੇ ਹੁੰਦੇ ਸਨ ਉਸ ਟਾਈਮ? ਜਦੋਂ 1930 ਵਿੱਚ ਕਾਮਨਵੈਲਥ ਗੇਮਾਂ ਸਟਾਰਟ ਹੋਈਆਂ ਤੇ ਇਹਦੇ ਵਿੱਚ ਕਿੰਨੇ ਇਵੈਂਟ? ਇਵੈਂਟ ਤੁਸੀਂ ਸਮਝ ਹੀ ਗਏ ਹੋਗੇ ਇਵੈਂਟ ਕਿਹਨੂੰ ਕਹਿੰਦੇ। ਇਵੈਂਟ ਜਿਹੜੇ ਕਿ ਮਤਲਬ ਖੇਡਾਂ, ਜਿਵੇਂ ਐਥਲੈਟਿਕ। ਐਥਲੈਟਿਕ ਇੱਕ ਆਪਾਂ ਸ਼ਬਦ ਇੱਕੋ ਹੀ ਹੈ ਐਥਲੈਟਿਕ, ਇਹਦੇ ਵਿੱਚ ਪਾਰਟ ਮਤਲਬ ਇਵੈਂਟ ਹੁੰਦੇ ਆ। ਕਿਵੇਂ ਇਵੈਂਟ ਹੁੰਦੇ ਆ? ਜੈਵਲਿਨ ਥਰੋ, ਡਿਸਕਸ ਥਰੋ ਔਰ ਸ਼ਾਟ ਪੁੱਟ। ਅੱਛਾ, ਉਸ ਤੋਂ ਬਾਅਦ ਆ ਜਾਂਦਾ ਰੇਸਾਂ ਆ ਜਾਂਦੀਆਂ ਨੇ, ਲੌਂਗ ਰੇਸਸ ਹਨਾ, ਸ਼ਾਰਟ ਰੇਸਸ, ਜਿਵੇਂ 100 ਮੀਟਰ, 200 ਮੀਟਰ, 600 ਮੀਟਰ, ਸ਼ਾਰਟ 'ਚ ਵੀ ਆ ਜਾਂਦੀ ਹੈ, ਲੌਂਗ 'ਚ ਵੀ ਆ ਜਾਂਦੀ ਹੈ, ਮਤਲਬ 800 ਮੀਟਰ, ਐਵੇਂ ਦੇ ਜਿਹੜੇ ਉਹ ਇਵੈਂਟ, ਉਹਨਾਂ ਨੂੰ ਕੀ ਕਹਿੰਦੇ ਆ? ਇਵੈਂਟ। ਕਿੰਨੇ ਇਵੈਂਟ ਸੀਗੇ ਟੋਟਲ ਉਹਦੇ ਵਿੱਚ? ਟੋਟਲ ਇਵੈਂਟ ਸੀਗੇ ਟੋਟਲ ਇਵੈਂਟ ਉਹਨਾਂ ਨੇ ਉਸ ਟਾਈਮ ਰੱਖੇ ਸੀਗੇ 59। 1930 ਵਿੱਚ ਜਦੋਂ ਗੇਮਾਂ ਸ਼ੁਰੂ ਹੋਈਆਂ, ਉਦੋਂ ਟੋਟਲ ਇਵੈਂਟ ਰੱਖੇ ਗਏ ਸੀ 59, ਯਾਨੀ ਕਿ 59 ਇਵੈਂਟ ਰੱਖੇ ਗਏ ਸੀ। 59 ਇਵੈਂਟ 1930 ਵਿੱਚ ਰੱਖੇ ਗਏ ਸੀ, ਜਿਹਦੇ ਵਿੱਚ ਕੀ ਹੈ, ਜੈਵਲਿਨ ਥਰੋ, ਐਥਲੈਟਿਕ ਵਾਲਾ ਅਲੱਗ ਪਾਰਟ ਬਣਾਇਆ, ਬਾਕੀ ਗੇਮਸ ਦੀਆਂ ਅਲੱਗ ਪਾਰਟ ਬਣਾਇਆ। ਇਹਦੇ ਵਿੱਚ ਇੱਕ ਗੇਮ ਉਹ ਸੀ ਜਿਹਨੂੰ ਮਤਲਬ ਨਹੀਂ ਪਹਿਲਾਂ ਮੰਨਿਆ ਜਾਂਦਾ ਸੀ, ਨਹੀਂ ਇਨਵੋਲਵ ਕੀਤੀ ਜਾਂਦੀ। ਹੁਣ ਉਹ ਯਾਨੀ ਕਿ ਦੁਬਾਰਾ ਉਹਨਾਂ ਨੇ ਐਡ ਕੀਤੀ, ਉਹ ਵੀ ਤੁਹਾਨੂੰ ਦੱਸਾਂਗੇ ਅੱਗੇ ਅੱਗੇ ਜਿਵੇਂ ਜਿਵੇਂ ਕੁਐਸਚਨ ਆਉਣਗੇ। ਹਾਂਜੀ, ਇਹ ਜ਼ਰੂਰ ਨੋਟ ਕਰ ਲੈਣਾ ਕਿ ਕਾਮਨਵੈਲਥ ਸਟਾਰਟ ਕਿੱਥੇ ਹੋਈਆਂ ਸੀ, ਕਿਹੜੇ ਸੰਨ 'ਚ ਹੋਈਆਂ ਸੀ ਤੇ ਕਿਹੜਾ ਸ਼ਹਿਰ ਸੀਗਾ, ਕਿਹੜੀ ਕੰਟਰੀ ਸੀ। ਕੈਨੇਡਾ, ਹਿਮਟਨ ਕੈਨੇਡਾ ਦਾ ਇੱਕ ਸ਼ਹਿਰ ਹੈ ਜਿੱਥੇ 1930 ਵਿੱਚ ਸ਼ੁਰੂ ਹੋਈਆਂ ਗੇਮਾਂ 16 ਅਗਸਤ ਤੋਂ ਲੈ ਕੇ 23 ਅਗਸਤ 1930 ਤੱਕ। ਹਾਂਜੀ, ਅੱਗੇ ਚੱਲਦੇ ਹਾਂ। ਨੈਕਸਟ ਕੁਐਸਚਨ ਹੈ, ਕਹਿੰਦਾ ਕੁਝ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਕਾਮਨਵੈਲਥ ਗੇਮਾਂ ਨੂੰ ਜਦੋਂ 1930 ਵਿੱਚ ਸਟਾਰਟ ਕੀਤਾ ਗਿਆ ਨਾ, ਤਾਂ ਇਹਨਾਂ ਨੂੰ ਕੁਝ ਦੇਸ਼ਾਂ ਦਾ ਇਹ ਕਹਿਣਾ ਸੀ ਕਿ ਫਰੈਂਡਲੀ ਮੈਚ ਨਾਮ ਨਾਲ ਜਾਣਿਆ ਜਾਂਦਾ ਸੀ। ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ? ਫਰੈਂਡਲੀ, ਮਤਲਬ ਫਰੈਂਡਲੀ ਗੇਮਸ, ਯਾਨੀ ਕਿ ਇਵੇਂ ਕਹਿ ਕੇ ਬੁਲਾਇਆ ਜਾਂਦਾ ਸੀ ਵੀ ਫਰੈਂਡਲੀ ਗੇਮਸ, ਮਤਲਬ ਜਿਵੇਂ ਇੱਕ ਫਰੈਂਡਲੀ ਮੈਚ, ਜਿਵੇਂ ਆਪਾਂ ਆਮ ਕਹਿ ਦਿੰਦੇ ਹਾਂ ਫਰੈਂਡਲੀ ਮੈਚ ਖੇਡ ਕੇ ਦੇਖਦੇ ਹਾਂ ਹਨਾ, ਕੀ ਰਿਜ਼ਲਟ ਮਿਲਦਾ, ਉਸ ਤੋਂ ਬਾਅਦ ਟੀਮ ਚੁਣਾਂਗੇ। ਜਿਵੇਂ ਅੱਜ ਦੇ ਸਪੋਰਟਸ, ਜਦੋਂ ਆਪਾਂ ਸਪੋਰਟਸਮੈਨ ਕੱਢਣਾ ਹੁੰਦਾ ਤੇ ਆਪਾਂ ਉਹਨਾਂ ਦਾ ਇੱਕ ਫਰੈਂਡਲੀ ਮੈਚ, ਉਹ ਕੁਝ ਦੇਸ਼ ਇਹਨੂੰ ਫਰੈਂਡਲੀ ਮੈਚ ਸਮਝ ਕੇ ਖੇਡਦੇ ਸੀਗੇ, ਬਟ ਇਹ ਫਰੈਂਡਲੀ ਮੈਚ ਨਹੀਂ ਸੀਗਾ। ਮਤਲਬ ਫਰੈਂਡਲੀ ਮੈਚ ਵੀ ਜਦੋਂ ਉਦੋਂ ਜੇਕਰ ਕੁਐਸਚਨ ਵਿੱਚ ਪੁੱਛਿਆ ਜਾਵੇ ਵੀ ਉਹ ਕਿਹੜੀਆਂ ਗੇਮਾਂ ਹਨ ਜਿਨ੍ਹਾਂ ਨੂੰ ਫਰੈਂਡਲੀ ਗੇਮਸ ਨਾਲ ਜਾਣਿਆ ਜਾਂਦਾ ਸੀ, ਤਾਂ ਉਹ ਕੀ ਹੈ? ਕਾਮਨਵੈਲਥ ਕਹਿ ਸਕਦੇ ਹਾਂ ਆਪਾਂ। ਅੱਗੇ ਨੈਕਸਟ ਕੁਐਸਚਨ ਹੈ ਜੀ, ਭਾਰਤ ਪਹਿਲੀ ਵਾਰ ਕਦੋਂ ਕਾਮਨਵੈਲਥ ਗੇਮਾਂ ਦੇ ਵਿੱਚ ਖੇਡਿਆ? ਭਾਰਤ ਪਹਿਲੀ ਵਾਰੀ ਕਾਮਨਵੈਲਥ ਗੇਮਾਂ ਵਿੱਚ 1934 ਵਿੱਚ ਪਲੇ ਕੀਤਾ। ਭਾਰਤ 1934 ਵਿੱਚ ਪਹਿਲੀ ਵਾਰ ਕਾਮਨਵੈਲਥ ਗੇਮਾਂ ਵਿੱਚ ਭਾਗ ਲਿਆ, ਯਾਨੀ ਕਿ ਖੇਡਿਆ। ਇਹ ਕਿੱਥੇ ਭਾਗ ਲਿਆ ਸੀ ਇਹਨੇ? ਲੰਡਨ ਵਿੱਚ, ਜਿੱਥੇ ਸ਼ਹੀਦ ਊਧਮ ਸਿੰਘ ਜੀ ਨੇ ਜਨਰਲ ਡਾਇਰ ਨੂੰ ਗੋਲੀ ਮਾਰੀ ਸੀਗੀ। ਸ਼ਹੀਦ ਊਧਮ ਸਿੰਘ ਜੀ ਨੇ ਜਨਰਲ ਡਾਇਰ ਨੂੰ ਗੋਲੀ ਮਾਰੀ ਸੀਗੀ। ਲੰਡਨ ਵਿੱਚ ਸਟਾਰਟ ਹੋਈਆਂ। ਬੜਾ ਸੌਖਾ ਤਰੀਕੇ ਨਾਲ ਯਾਦ ਰੱਖਣਾ ਹੈ, ਜਿੱਥੇ ਸ਼ਹੀਦ ਊਧਮ ਸਿੰਘ ਨੇ ਜਨਰਲ ਡਾਇਰ ਨੂੰ ਗੋਲੀ ਮਾਰੀ ਸੀਗੀ, ਉੱਥੇ ਜਾ ਕੇ ਇਹ 1934 ਵਿੱਚ ਕਾਮਨਵੈਲਥ ਗੇਮਸ ਵਿੱਚ ਇੰਡੀਆ ਨੇ ਭਾਗ ਲਿਆ ਸੀਗਾ। ਹਾਂਜੀ, ਨੈਕਸਟ ਕੁਐਸਚਨ ਚੱਲਦੇ ਹਾਂ ਆਪਾਂ।
ਅੱਗੇ ਕੁਐਸਚਨ ਹੈ ਜੀ, ਭਾਰਤ ਨੇ ਪਹਿਲੀ ਵਾਰੀ ਕੁੱਲ ਕਿੰਨੇ ਮੈਡਲ ਜਿੱਤੇ ਸਨ? ਭਾਰਤ ਨੇ ਪਹਿਲੀ ਵਾਰੀ ਕੁੱਲ ਕਿੰਨੇ ਮੈਡਲ ਜਿੱਤੇ ਸਨ? ਯਾਨੀ ਕਿ ਉਦੋਂ 504 ਟੋਟਲ ਸੀਗੇ, 504 ਟੋਟਲ ਔਰ 181 ਗੋਲਡ ਸੀਗੇ ਔਰ ਸਿਲਵਰ ਸੀ 175 ਤੇ ਬ੍ਰਾਊਨਸ ਸੀਗੇ 148। ਇਹ ਮੈਡਲ ਸੀਗੇ ਜੀ, ਸਿਲਵਰ, ਬਰਾਊਨ। ਪਹਿਲੀ ਵਾਰੀ ਜਦੋਂ ਭਾਰਤ ਨੇ ਜਿੱਤੇ ਸੀਗੇ ਮੈਡਲ। ਟੋਟਲ ਪੁੱਛੇ ਤਾਂ ਆਨਸਰ ਹੈ, ਅਗਰ ਗੋਲਡ ਪੁੱਛੇ ਤਾਂ ਆਨਸਰ ਹੈ, ਅਗਰ ਸਿਲਵਰ ਪੁੱਛੇ ਤਾਂ ਆਨਸਰ ਹੈ, ਅਗਰ ਬ੍ਰਾਊਨਸ ਪੁੱਛੇ ਤਾਂ ਆਨਸਰ ਹੈ। ਯਾਨੀ ਕਿ ਗੋਲਡ ਤੇ 181, ਸਿਲਵਰ ਤੇ 175, ਬ੍ਰਾਊਨਸ ਤੇ 148, ਯਾਨੀ ਕਿ ਇਹ ਆਪਣਾ ਕੁਐਸਚਨ ਠੀਕ ਹੋ ਜਾਏਗਾ। ਯਾਨੀ ਕਿ ਟੋਟਲ ਕਿੰਨੇ ਸੀ? ਜੇਕਰ ਟੋਟਲ ਪੁੱਛੇ ਤਾਂ 504। ਹਾਂਜੀ, ਅੱਗੇ ਕੁਐਸਚਨ ਹੈ, ਚਲਦੇ ਹਾਂ ਜੀ, ਅਗਲਾ ਕੁਐਸਚਨ ਹੈ। ਕਹਿੰਦਾ ਉਹ ਕਿਹੜਾ ਸੰਨ ਸੀ ਜਿਹੜੇ ਸੰਨ ਵਿੱਚ ਕਾਮਨਵੈਲਥ ਗੇਮਸ ਨਹੀਂ ਹੋਈਆਂ ਸੀ ਤੇ ਕਿਸ ਕਾਰਨ ਨਹੀਂ ਹੋਈਆਂ ਸੀ? ਉਹ ਕਿਹੜਾ ਸੰਨ ਸੀ? ਕਹਿੰਦੇ 1946, 1942, ਇਹ ਸੰਨ ਦੇ ਵਿੱਚ ਗੇਮਸ ਕਾਮਨਵੈਲਥ ਨਹੀਂ ਹੋਈਆਂ ਸਨ। ਇਹ ਸਿੱਧਾ 1952 ਦੇ ਵਿੱਚ ਹੋਈਆਂ ਸੀ। ਉਸ ਤੇ ਇਸ ਤੋਂ ਅੱਗੇ ਕਿ ਕਿਉਂ ਨਹੀਂ ਹੋਈਆਂ ਸਨ, ਕਿਸ ਕਾਰਨ ਨਹੀਂ ਹੋਈਆਂ ਸਨ? ਉਹ ਕਾਰਨ ਸੀਗਾ ਕਿ ਵਰਲਡ ਵਾਰ। ਵਰਲਡ ਵਾਰ ਕਰਕੇ ਇਹ ਗੇਮਾਂ ਨਹੀਂ ਹੋਈਆਂ ਸਨ। ਵਰਲਡ ਵਾਰ ਲੱਗੀ ਹੋਈ ਸੀ, ਇਹ ਗੇਮਾਂ ਨਹੀਂ ਕਰਾਈਆਂ ਗਈਆਂ ਸਨ। 1942 ਤੇ 1946 ਦੇ ਵਿੱਚ ਕਾਮਨਵੈਲਥ ਗੇਮਾਂ ਨਹੀਂ ਖੇਡੀਆਂ ਗਈਆਂ ਸਨ ਕਿਉਂਕਿ ਉਸ ਟਾਈਮ ਵਰਲਡ ਵਾਰ ਲੱਗੀ ਹੋਈ ਸੀ। ਹੁਣ ਕਿੰਨੇ ਦੇਸ਼ ਭਾਗ ਲੈਂਦੇ ਹਨ? ਹੁਣ ਮੌਜੂਦਾ ਖੇਡਾਂ ਵਿੱਚ ਕਿੰਨੇ ਕੁ ਦੇਸ਼ ਭਾਗ ਲੈ ਜਾਂਦੇ ਹਨ? ਯਾਨੀ ਕਿ 54, ਯਾਨੀ ਕਿ 54। ਜੇਕਰ ਪੁੱਛਿਆ ਜਾਵੇ ਹੁਣ ਕਿੰਨੇ ਦੇਸ਼ ਭਾਗ ਲੈਂਦੇ ਹਨ ਕਾਮਨਵੈਲਥ ਗੇਮਾਂ ਦੇ ਵਿੱਚ ਹੁਣ ਤੱਕ ਦੇ? 54, 54, 54 ਦੇਸ਼ ਭਾਗ ਲੈਂਦੇ ਹਨ। ਕਾਮਨਵੈਲਥ ਗੇਮਾਂ ਦੇ ਵਿੱਚ ਕਿੰਨੇ ਦੇਸ਼ ਭਾਗ ਲੈਂਦੇ ਹਨ? 54, 54। ਹਾਂਜੀ, ਨੋਟ ਕਰ ਲਓ, 54, 54 ਦੇਸ਼ ਭਾਗ ਲੈਂਦੇ ਹਨ। ਹਾਂਜੀ, ਅੱਗੇ ਚੱਲਦੇ ਹਾਂ ਜੀ, ਅਗਲਾ ਕੁਐਸਚਨ ਹੈ। ਇਹ ਕੁਐਸਚਨ ਸੀਗਾ ਹੁਣ ਮਤਲਬ ਕਿੰਨੇ ਦੇਸ਼ ਭਾਗ ਲੈਂਦੇ ਹਨ? ਕਿੰਨੇ ਦੇਸ਼ ਭਾਗ ਲੈਂਦੇ ਹਨ? 54, ਯਾਨੀ ਕਿ 54। ਮੈਂ ਫਿਰ ਦੱਸ ਰਿਹਾ, 54 ਦੇਸ਼ ਭਾਗ ਲੈਂਦੇ ਹਨ।
ਕਾਮਨਵੈਲਥ ਗੇਮਾਂ ਹੋਈਆਂ ਸੀ ਜਦੋਂ 2022 ਚ, 2022 ਦੇ ਵਿੱਚ ਕਾਮਨਵੈਲਥ ਗੇਮਾਂ ਹੋਈਆਂ ਸੀਗੀਆਂ ਤੇ ਉਹਦੇ ਵਿੱਚ ਇੱਕ ਗੇਮ ਨੂੰ ਨਹੀਂ ਇਨਵੋਲਵ ਕੀਤਾ ਗਿਆ ਸੀ। ਉਹ ਕਿਹੜੀ ਗੇਮ ਸੀਗੀ? ਸ਼ੂਟਿੰਗ। ਸ਼ੂਟਿੰਗ ਗੇਮ ਸੀ ਜਿਹੜੀ 2022 ਦੇ ਵਿੱਚ ਨਹੀਂ ਹੋਈ ਸੀ। ਪਹਿਲਾਂ ਆਪਾਂ ਸਟਾਰਟਿੰਗ ਤੋਂ ਇੱਕ ਕੁਐਸਚਨ ਤੁਹਾਨੂੰ ਮੈਂ ਦੱਸਣ ਲੱਗਿਆ ਸੀਗਾ, ਪਰ ਹੁਣ ਦੱਸ ਰਿਹਾ। 2022 ਦੇ ਵਿੱਚ ਕਾਮਨਵੈਲਥ ਗੇਮਸ ਦੇ ਵਿੱਚ ਸ਼ੂਟਿੰਗ ਜਿਹੜੀ ਹੈ, ਸ਼ੂਟਿੰਗ ਗੇਮ ਜਿਹੜੀ ਕਿ ਜਿਹਨੂੰ ਕਹਿੰਦੇ ਰਾਫਲ ਸ਼ੂਟਿੰਗ ਗੇਮ, ਉਹ ਨਹੀਂ ਹੋਈ ਸੀ। ਹਾਂਜੀ, ਅੱਗੇ ਚੱਲਦੇ ਆ, ਨੈਕਸਟ ਕੁਐਸਚਨ। ਕਹਿੰਦਾ ਸਭ ਤੋਂ ਜ਼ਿਆਦਾ ਕਿਹੜੇ ਦੇਸ਼ ਨੇ ਇਹ ਖੇਡਾਂ ਕਰਾਈਆਂ ਹਨ? ਕੁਐਸਚਨ ਇਹ ਬਹੁਤ ਵਧੀਆ। ਕਹਿੰਦਾ ਵੀ ਸਭ ਤੋਂ ਜ਼ਿਆਦਾ ਕਿਹੜੇ ਦੇਸ਼ ਨੇ ਖੇਡਾਂ ਕਰਾਈਆਂ ਹਨ? ਇਹ ਖੇਡਾਂ ਸਭ ਤੋਂ ਜ਼ਿਆਦਾ ਆਸਟ੍ਰੇਲੀਆ ਨੇ ਕਰਾਈਆਂ ਹਨ। ਸਭ ਤੋਂ ਜ਼ਿਆਦਾ ਆਸਟ੍ਰੇਲੀਆ ਨੇ ਕਰਾਈਆਂ ਹਨ। ਆਸਟ੍ਰੇਲੀਆ ਦੇਸ਼ ਨੇ ਹੁਣ ਤੱਕ ਸਭ ਤੋਂ ਜ਼ਿਆਦਾ ਵਾਰ ਕਿਹਨਾਂ ਨੇ, ਕਿਹੜੇ ਦੇਸ਼ ਨੇ ਕਰਾਈਆਂ ਨੇ? ਆਸਟ੍ਰੇਲੀਆ ਨੇ। ਕਾਮਨਵੈਲਥ ਗੇਮਸ ਸਭ ਤੋਂ ਜ਼ਿਆਦਾ ਕਿਹੜੇ ਦੇਸ਼ ਨੇ ਕਰਾਈਆਂ ਹਨ? ਆਸਟ੍ਰੇਲੀਆ ਨੇ। ਹਾਂਜੀ, ਕਾਮਨਵੈਲਥ ਗੇਮਸ ਦੇ ਨਾਂ ਤੇ ਇੱਕ ਜਿਵੇਂ ਕਹ ਲਓ ਪੁਰਸਕਾਰ ਵੀ ਸ਼ੁਰੂ ਕੀਤਾ ਸੀਗਾ, ਉਹ ਕਿਹੜਾ ਸੀਗਾ? ਡੇਵਿਡ ਡਿਕਸਨ। ਇੱਕ ਪੁਰਸਕਾਰ ਸੀਗਾ ਜਿਹੜਾ ਕਿ ਸ਼ੁਰੂ ਕੀਤਾ ਗਿਆ ਸੀ। ਇੰਡੀਆ ਦੇ ਵਿੱਚ ਵੀ ਇਹ ਇੱਕ ਸ਼ੂਟਿੰਗ ਦਾ ਪਲੇਅਰ ਸੀ ਜਿਹਨੂੰ ਪਹਿਲੀ ਵਾਰੀ ਮਿਲਿਆ ਸੀਗਾ, ਉਸ ਦਾ ਨਾਮ ਸੀਗਾ ਸਮੈਸ਼ ਜੰਗ। ਜੰਗ, ਸਮੈਸ਼ ਜੰਗ ਡਿਕਸ, ਡੇਵਿਡ ਡਿਕਸਨ ਕਾਮਨਵੈਲਥ ਗੇਮਾਂ ਦਾ ਪ੍ਰਾਈਜ਼ ਸੀਗਾ, ਇਹ ਇਹਨਾਂ ਨੂੰ ਮਿਲਿਆ ਸੀਗਾ। ਠੀਕ ਹੈ। ਅੱਛਾ, 19ਵਾਂ ਇੱਕ ਕੁਐਸਚਨ, ਅੱਗੇ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕਹਿੰਦਾ ਕਿਹੜਾ ਕਿਹੜਾ ਪ੍ਰਾਈਜ਼ ਹੈ ਜਿਹੜਾ ਕਾਮਨਵੈਲਥ ਗੇਮਾਂ ਨਾਲ ਸ਼ੁਰੂ ਹੋਇਆ ਸੀ ਜਾਂ ਜੁੜਦਾ? ਉਹ ਡੇਵਿਡ ਡਿਕਸਨ। ਠੀਕ ਹੈ। ਇੰਡੀਆ ਦੇ ਵਿੱਚ ਕਿਹਨੂੰ ਮਿਲਿਆ ਸੀ? ਸਮੈਸ਼ ਜੰਗ ਨੂੰ। ਹਾਂਜੀ, ਅੱਗੇ ਨੈਕਸਟ ਕੁਐਸਚਨ ਹੈ।
ਹਾਂਜੀ, ਨੈਕਸਟ ਕੁਐਸਚਨ ਹੈ ਕਿ ਕਹਿੰਦਾ 19ਵੀਆਂ ਕਾਮਨਵੈਲਥ ਗੇਮਾਂ ਕਿੱਥੇ ਸਟਾਰਟ ਹੋਈਆਂ ਸਨ? 19ਵੀਆਂ ਕਾਮਨਵੈਲਥ ਗੇਮਾਂ ਕਿੱਥੇ ਸਟਾਰਟ ਹੋਈਆਂ ਸਨ? 19ਵੀਆਂ ਕਾਮਨਵੈਲਥ ਗੇਮਾਂ ਕਿੱਥੇ ਹੋਈਆਂ ਸਨ? ਇਹ ਸਭ ਨੂੰ ਪਤਾ ਹੋਣਾ, ਸਾਰਿਆਂ ਦੇ ਦਿਮਾਗ 'ਚ ਆ ਗਿਆ ਹੋਣਾ ਕਿੱਥੇ ਹੋਈਆਂ ਸਨ। ਕਿੱਥੇ ਹੋਈਆਂ ਸੀ ਵੀ ਗੈਸ ਕਰੋ। ਇਹ ਹੋਈਆਂ ਸੀ 2010 ਦੇ ਵਿੱਚ ਨਵੀਂ ਦਿੱਲੀ। ਕਾਮਨਵੈਲਥ ਨਾ 19ਵੀਆਂ ਕਾਮਨਵੈਲਥ ਗੇਮਾਂ ਨਵੀਂ ਦਿੱਲੀ ਦੇ ਵਿੱਚ 2010 ਦੇ ਵਿੱਚ ਹੋਈਆਂ ਸੀ, ਜਿੱਥੇ ਕਿ ਆਪਾਂ ਨੂੰ 101 ਮੈਡਲ ਟੋਟਲ ਆਇਆ ਸੀਗਾ, ਜਿਹਦੇ ਵਿੱਚੋਂ 38 ਗੋਲਡ ਸੀ। ਕਿੰਨੇ ਮੈਡਲ ਆਏ? 101 ਟੋਟਲ, ਯਾਨੀ ਕਿ ਕੁੱਲ, ਤੇ 38 ਕਿੰਨੇ ਸੀਗੇ? ਗੋਲਡ। 38 ਮੈਡਲ ਗੋਲਡ ਸੀਗੇ ਜਿਹੜੇ 2010 ਵਿੱਚ ਆਪਾਂ ਨੂੰ ਮਿਲੇ ਸੀਗੇ ਇੰਡੀਆ ਨੂੰ। ਕਿੱਥੇ ਗੇਮਾਂ ਹੋਈਆਂ ਸਨ? ਨਵੀਂ ਦਿੱਲੀ। ਠੀਕ ਹੈ, ਕਿੰਨਵੀਆਂ ਗੇਮਾਂ ਸਨ? 19ਵੀਆਂ। ਸਨ ਕਿਹੜਾ ਸੀ? 2010। ਬਹੁਤ ਸੋਹਣਾ, ਇੱਕ ਕੁਐਸਚਨ ਦੇ ਵਿੱਚੋਂ ਦੇਖੋ ਪੰਜ ਕੁਐਸਚਨ ਬਣ ਗਏ, 1, 2, 3, 4, 5। ਠੀਕ ਹੈ, ਕਾਮਨਵੈਲਥ ਕਿੱਥੇ ਹੋਈਆਂ? ਨਵੀਂ ਦਿੱਲੀ। ਮੈਡਲ ਕੁੱਲ ਕਿੰਨੇ ਆਏ? 101। ਗੋਲਡ ਕਿੰਨੇ ਮਿਲੇ? 38। ਠੀਕ ਹੈ, ਸਨ ਕਿਹੜਾ ਸੀ? 2010। ਗੇਮਾਂ ਕਿੰਨਵੀਆਂ ਸੀ? 19ਵੀਆਂ। ਬਹੁਤ ਵਧੀਆ ਕੁਐਸਚਨ ਬਣ ਗਿਆ। ਕਿੱਥੇ ਹੋਈਆਂ, ਕਿੰਨੇ ਮੈਡਲ ਆਏ ਕੁੱਲ, ਠੀਕ ਹੈ, ਗੋਲਡ ਕਿੰਨੇ। ਇਹ ਤੁਸੀਂ ਬੜੇ ਧਿਆਨ ਨਾਲ ਆਪਣੀ ਕਾਪੀ ਦੇ ਉੱਤੇ ਨੋਟ ਕਰ ਲਿਆ ਕਰੋ। ਤੇ ਕਹਿੰਦਾ ਕਾਮਨਵੈਲਥ ਵਿੱਚ ਪਹਿਲੀ ਮਹਿਲਾ, ਭਾਰਤੀ ਮਹਿਲਾ ਕਿਹੜੀ ਸੀ ਜਿਹਨੇ ਕਾਮਨਵੈਲਥ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀ? ਭਾਰਤੀ ਮਹਿਲਾ ਕਿਹੜੀ ਸੀ ਜਿਹਨੇ ਕਾਮਨਵੈਲਥ ਗੇਮਾਂ ਦੇ ਵਿੱਚ ਮੈਡਲ ਜਿੱਤਿਆ ਸੀਗਾ? ਹਾਂਜੀ, ਕ੍ਰਿਸ਼ਨਾ ਪੂਨੀਆ। ਕ੍ਰਿਸ਼ਨਾ ਪੂਨੀਆ ਇਹ ਪਹਿਲੀ ਭਾਰਤੀ ਮਹਿਲਾ ਸੀ ਜਿਨਨੇ ਕਾਮਨਵੈਲਥ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀ। ਔਰ ਕਿਹੜੀ ਗੇਮ ਦੇ ਵਿੱਚ ਜਿੱਤਿਆ ਸੀਗਾ? ਡਿਸਕਸ ਥਰੋ ਦੇ ਵਿੱਚ। ਕਿਹੜੀ ਗੇਮ? ਡਿਸਕਸ ਥਰੋ ਵਿੱਚ, ਡਿਸਕਸ ਥਰੋ ਵਿੱਚ, ਡਿਸਕਸ ਥਰੋ ਵਿੱਚ ਕ੍ਰਿਸ਼ਨਾ ਪੂਨੀਆ ਨੇ ਕਾਮਨਵੈਲਥ ਗੇਮਾਂ ਦੇ ਵਿੱਚ ਮੈਡਲ ਜਿੱਤਿਆ ਸੀ। ਡਿਸਕਸ ਥਰੋ, ਡਿਸਕਸ ਥਰੋ, ਠੀਕ ਹੈ। ਕਿਹੜੀ ਪਹਿਲੀ ਭਾਰਤੀ ਮਹਿਲਾ ਹੈ ਜਿਨੇ ਕਾਮਨਵੈਲਥ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀ? ਕਿਹੜੀ ਮਹਿਲਾ ਹੈ ਗੋਲਡ ਮੈਡਲ? ਕ੍ਰਿਸ਼ਨਾ ਪੂਨੀਆ। ਔਰ ਕਿਹੜੀ ਗੇਮ ਦੇ ਵਿੱਚ ਜਿੱਤਿਆ ਸੀਗਾ? Discus throw. ਭਾਰਤੀ ਪਹਿਲੀ ਮਹਿਲਾ ਕ੍ਰਿਸ਼ਨਾ ਪੂਨੀਆ ਔਰ ਮੈਡਲ ਕਿਹੜਾ? ਗੋਲਡ। ਕਿਹੜੀ ਗੇਮ ਦੇ ਵਿੱਚ? ਡਿਸਕਸ ਥਰੋ ਦੇ ਵਿੱਚ। ਹਾਂਜੀ, ਯਾਦ ਰੱਖਿਆ ਜਾਣ। ਕਿਹੜੇ ਸੰਨ ਵਿੱਚ ਭਾਰਤ ਨੇ ਕਾਮਨਵੈਲਥ ਗੇਮਾਂ ਵਿੱਚ ਪਾਰਟਿਸਿਪੇਟ ਨਹੀਂ ਕੀਤਾ? ਇਹ ਵੀ ਕੁਐਸਚਨ ਬਹੁਤ ਵਧੀਆ। ਕਿਹੜੇ ਸੰਨ ਦੇ ਵਿੱਚ ਭਾਰਤ ਨੇ ਕਾਮਨਵੈਲਥ ਗੇਮਾਂ ਦੇ ਵਿੱਚ ਪਾਰਟਿਸਿਪੇਟ ਨਹੀਂ ਕੀਤਾ? ਕਿਹੜੇ ਸੰਨ ਦੇ ਵਿੱਚ ਭਾਰਤ ਨੇ 1930, 1950 ਔਰ ਸੀਗਾ 1962 ਔਰ 1900 ਸੀਗਾ 1986। ਕਹਿੰਦਾ ਇਹ ਚਾਰੇ ਇੱਕ ਚੀਜ਼ ਕੁਐਸਚਨ 'ਚ ਵੀ ਪੁੱਛ ਸਕਦੇ ਤੇ ਇਹ ਵੀ ਪੁੱਛ ਸਕਦੇ ਆ ਕਿ 1986 ਵਿੱਚ ਭਾਰਤ ਨੇ ਕਾਮਨਵੈਲਥ ਗੇਮਾਂ 'ਚ ਭਾਗ ਲਿਆ ਸੀ ਕਿ ਨਹੀਂ? ਮਤਲਬ ਨਹੀਂ, ਹਨਾ। ਇਕੱਠਾ ਵੀ ਪੁੱਛ ਸਕਦਾ, 1930, 1950, 1962, 1986 ਵਿੱਚ ਭਾਰਤ ਨੇ ਭਾਗ ਲਿਆ ਸੀ ਕਿ ਨਹੀਂ? ਮਤਲਬ ਨਹੀਂ, ਆਪਾਂ ਨਹੀਂ ਕਹਿ ਸਕਦੇ, ਹਨਾ, ਨਹੀਂ। 1930 ਵਿੱਚ, 1950 ਵਿੱਚ, 1962 ਵਿੱਚ ਭਾਰਤ ਨੇ, 1986 ਵਿੱਚ ਭਾਰਤ ਨੇ ਕਾਮਨਵੈਲਥ ਗੇਮਾਂ ਦੇ ਵਿੱਚ ਪਾਰਟਿਸਪੇਸ਼ਨ ਨਹੀਂ ਦਿੱਤੀ ਆਪਣੀ। ਓਕੇ, ਫਿਰ ਕਾਮਨਵੈਲਥ ਗੇਮਾਂ ਦਾ ਮਾਸਕੋਟ, ਮਾਸਕੋਟ ਸਮਝਦੇ ਜੀ? ਇੱਕ ਚਿੰਨ੍ਹ ਦਿੱਤਾ ਜਾਂਦਾ ਗੇਮਾਂ ਨੂੰ, ਉਹ ਗੇਮਾਂ ਦਾ ਆਪਣੀ ਆਪਣੀ, ਜਿਵੇਂ ਕਾਮਨਵੈਲਥ ਦਾ ਅਲੱਗ ਚਿੰਨ੍ਹ ਹੈ, ਠੀਕ ਹੈ, ਔਰ ਓਲੰਪਿਕ ਦਾ ਅਲੱਗ, ਏਸ਼ੀਅਨ ਗੇਮਾਂ ਦਾ ਅਲੱਗ, ਜਿਹਨੂੰ ਆਪਾਂ ਪਿਛਲੇ ਚੈਪਟਰਾਂ ਦੇ ਵਿੱਚ ਕਰਕੇ ਗਏ ਹਾਂ, ਉਹਨਾਂ ਦਾ ਅਲੱਗ ਚਿੰਨ੍ਹ। ਇਹਨੂੰ ਵੀ ਇੱਕ ਚਿੰਨ੍ਹ ਦਿੱਤਾ, ਚਿੰਨ੍ਹ ਜਿਹੜਾ ਦਿੱਤਾ ਗਿਆ ਸੀ ਉਹ ਕਿਹੜੇ ਸੰਨ ਦੇ ਵਿੱਚ ਦਿੱਤਾ ਗਿਆ ਸੀ? ਕਹਿੰਦਾ ਕਾਮਨਵੈਲਥ ਗੇਮਾਂ ਨੂੰ ਕਿਹੜੇ ਸੰਨ ਵਿੱਚ ਉਹ ਚਿੰਨ੍ਹ ਦਿੱਤਾ ਗਿਆ, ਮਾਸਕੋਟ ਚਿੰਨ੍ਹ? ਮਾਸਕੋਟ ਚਿੰਨ੍ਹ ਦਿੱਤਾ ਗਿਆ 1978 ਵਿੱਚ। ਮਾਸਕੋਟ ਚਿੰਨ੍ਹ ਕੀ ਕਹਿੰਦੇ ਨੇ? ਮਾਸਕੋਟ ਚਿੰਨ੍ਹ ਕਿਹੜੇ ਸੰਨ 'ਚ ਦਿੱਤਾ ਗਿਆ? ਕਿਹੜੇ ਸੰਨ ਵਿੱਚ ਦਿੱਤਾ ਗਿਆ? 1978 ਵਿੱਚ। ਪਹਿਲੀ ਵਾਰੀ ਕਾਮਨਵੈਲਥ ਗੇਮਾਂ ਨੂੰ ਮਾਸਕੋਟ ਕਿਹੜੇ ਸੰਨ ਵਿੱਚ ਦਿੱਤਾ ਗਿਆ? 1978 ਵਿੱਚ। ਹਾਂਜੀ, ਯਾਦ ਰੱਖਿਆ ਜੇ, ਪਹਿਲੀ ਵਾਰੀ ਮਾਸਕੋਟ 1978 ਵਿੱਚ। ਲੇਟੈਸਟ ਗੇਮਾਂ ਜਿਹੜੀਆਂ ਹੋਈਆਂ, ਲੇਟੈਸਟ ਹੁਣੇ ਹੁਣੇ ਹੋਈਆਂ ਪਿੱਛੇ 2022 ਦੇ ਵਿੱਚ ਕਾਮਨਵੈਲਥ, ਉਹ ਕਿੱਥੇ ਹੋਈਆਂ? ਹੁਣੇ ਹੁਣੇ ਜਿਹੜੀਆਂ ਗੇਮਾਂ ਹੋਈਆਂ ਕਾਮਨਵੈਲਥ, ਹੁਣੇ ਹੁਣੇ ਗੇਮਾਂ ਜਿਹੜੀਆਂ ਹੋਈਆਂ ਲੇਟੈਸਟ 2022 ਦੇ ਵਿੱਚ, 2022 ਦੇ ਵਿੱਚ ਲੇਟੈਸਟ ਗੇਮਾਂ ਹੋਈਆਂ, ਕਿੱਥੇ ਹੋਈਆਂ ਇਹ ਗੇਮਾਂ? ਲੇਟੈਸਟ ਗੇਮਾਂ ਜਿਹੜੀਆਂ ਹੋਈਆਂ ਨੇ ਬਾਰਮਿੰਘਮ ਵਿੱਚ ਹੋਈਆਂ ਸੀ। ਪਹਿਲੀਆਂ ਜਿਹੜੀਆਂ ਹੁੰਦੀਆਂ ਸੀ 2022 ਦੇ ਵਿੱਚ ਬਾਰਮਿੰਘਮ ਵਿੱਚ ਸਟਾਰਟ ਹੋਈਆਂ, 2022 ਦੇ ਵਿੱਚ, ਸੌਰੀ, 2022 ਦੇ ਵਿੱਚ ਹੋਈਆਂ, ਠੀਕ ਹੈ, ਇੰਗਲੈਂਡ ਵਿੱਚ। ਇੰਗਲੈਂਡ ਵਿੱਚ ਪਹਿਲੀ ਵਾਰੀ, ਸੌਰੀ, 2022 ਦੇ ਵਿੱਚ ਲੇਟੈਸਟ ਜਿਹੜੀਆਂ ਪਿੱਛੇ ਹੋ ਕੇ ਗਈਆਂ ਨੇ 2022 ਦੀਆਂ ਗੇਮਾਂ ਕਿੱਥੇ ਹੋਈਆਂ? ਬਾਰਮਿੰਘਮ, ਇੰਗਲੈਂਡ ਵਿੱਚ। ਬਾਰਮਿੰਘਮ, ਇੰਗਲੈਂਡ ਵਿੱਚ। 2022 ਦੀਆਂ ਗੇਮਾਂ ਕਿੱਥੇ ਹੋਈਆਂ? ਬਾਰਮਿੰਘਮ, ਇੰਗਲੈਂਡ ਵਿੱਚ। ਅੱਛਾ, ਇਹਦੇ ਵਿੱਚ ਕਿੰਨੇ ਦੇਸ਼ਾਂ ਨੇ ਭਾਗ ਲਿਆ ਕੁੱਲ? ਕੁੱਲ ਕਿੰਨੇ ਦੇਸ਼ ਸੀਗੇ? ਕੁੱਲ ਕਿੰਨੇ ਦੇਸ਼? 72, ਯਾਨੀ ਕਿ 72 ਦੇਸ਼ਾਂ ਨੇ ਭਾਗ ਲਿਆ। ਲੇਟੈਸਟ 72 ਦੇਸ਼ਾਂ ਨੇ ਭਾਗ ਲਿਆ ਕਾਮਨਵੈਲਥ ਗੇਮਾਂ ਦੇ ਵਿੱਚ 2022 ਦੇ ਵਿੱਚ। ਕੁੱਲ ਕਿੰਨੇ ਦੇਸ਼ਾਂ ਨੇ ਭਾਗ ਲਿਆ? 72 ਦੇਸ਼ਾਂ ਨੇ ਭਾਗ ਲਿਆ, ਠੀਕ ਹੈ। ਹਾਂਜੀ, ਤੁਸੀਂ ਸਾਨੂੰ ਇੱਕ ਨਿੱਕੀ ਜਿਹੀ ਰਿਕੁਐਸਟ ਸਾਡੀ ਜ਼ਰੂਰ ਮੰਨਿਓ, ਸਾਨੂੰ ਆਪਣੇ ਕਮੈਂਟ ਔਰ ਮੈਸੇਜ ਜ਼ਰੂਰ ਛੱਡਦੇ ਰਿਹਾ ਕਰੋ, ਤਾਂ ਜੋ ਸਾਨੂੰ ਪਤਾ ਲੱਗਦਾ ਰਹੇ ਕਿ ਅਸੀਂ ਜੋ ਕਰਾ ਰਹੇ ਹਾਂ ਤੁਹਾਨੂੰ ਵਧੀਆ ਲੱਗ ਰਿਹਾ ਕਿ ਨਹੀਂ। ਔਰ ਕਮੈਂਟ ਜ਼ਰੂਰ ਕਰਨਾ ਔਰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਸਾਡੀ ਕਲਾਸ ਨੂੰ। ਜਿੰਨੀਆਂ ਵੀ ਸਾਡੀਆਂ ਕਲਾਸਾਂ ਆਉਂਦੀਆਂ ਸਾਡੇ ਚੈਨਲ ਤੇ PB study 77 point ਤੇ, ਜਿੰਨੀਆਂ ਵੀ ਆਉਂਦੀਆਂ ਕਲਾਸਾਂ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ ਔਰ ਆਪਦੇ ਕਮੈਂਟਾਂ ਰਾਹੀਂ ਵਿਚਾਰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਲਾਸ ਕਿਵੇਂ ਦੀ ਲੱਗੀ। ਔਰ ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਜ਼ਰੂਰ ਇੱਕ ਵਾਰੀ ਸਾਡੇ ਚੈਨਲ ਤੇ ਜਾ ਕੇ ਸਬਸਕ੍ਰਾਈਬ ਕਰੋ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਾਂਜੀ, ਧੰਨਵਾਦ ਜੀ, ਸ਼ੁਕਰੀਆ।